ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਇਸ ਟਾਈਮ ਜਿਹੜੀ ਹੈਗੀ ਆ ਪੰਜ ਸੱਤ ਦਿਨਾਂ 'ਚ ਕਣਕ ਕਣਕ ਦੀ ਜਿਹੜੀ ਵਾਢੀ ਉਹ ਪੂਰੀ ਸਟਾਰਟ ਹੋ ਜਾਣੀ ਹੈ। ਝੋਨੇ ਦੇ ਬੀਜ ਜਿਹੜੇ ਹੈਗੇ ਆ ਕਿਸਾਨ ਵੀਰ ਉਹਦੀ ਖਰੀਦੋ ਫਰੋਖਤ ਕਰ ਰਹੇ। ਕੁਛ ਤਾਂ ਜਿਹੜੇ ਪੀ ਏ ਯੂ ਲੁਧਿਆਣਾ ਦੇ ਜਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵੱਖ ਵੱਖ ਕਿਸਾਨ ਮੇਲੇ ਲੱਗੇ, ਉੱਥੋਂ ਕਿਸਾਨ ਵੀਰਾਂ ਨੇ ਬੀਜ ਲੈ ਲਿਆ। ਹੁਣ ਵੀ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਬੀਜ ਜਿਹੜੇ ਹੈਗੇ ਪੀ ਆਰ ਕਿਸਮਾਂ ਦੇ ਅਵੇਲੇਬਲ ਨੇ ਜਾਂ ਜਿਹੜੀਆਂ ਬਾਸਮਤੀ ਕਿਸਮਾਂ ਰਿਕਮੈਂਡਡ ਨੇ। ਤਾਂ ਜਿਹੜੇ ਮੈਂ ਕੱਲ੍ਹ ਵੀ ਤੁਹਾਡੇ ਨਾਲ ਜਾਣਕਾਰੀ ਵੀਡੀਓ ਰਾਹੀਂ ਸਾਂਝੀ ਕੀਤੀ ਸੀ ਕਿ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਕਿਸਮਾਂ ਝੋਨੇ ਦੀਆਂ ਜਿੰਨੀਆਂ ਵੀ ਹਾਈਬ੍ਰਿਡ ਕਿਸਮਾਂ ਨੇ, ਪੂਸਾ ਚੁਤਾਲੀ ਅਤੇ ਹਾਈਬ੍ਰਿਡ ਕਿਸਮਾਂ 'ਤੇ ਇਹਨਾਂ ਦੇ ਬੀਜ ਦੀ ਵਿਕਰੀ ਅਤੇ ਇਹਨਾਂ ਦੀ ਬਿਜਾਈ 'ਤੇ ਪੰਜਾਬ ਸਰਕਾਰ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪੂਰਨ ਤੌਰ 'ਤੇ ਪਾਬੰਦੀ ਲਾਈ ਗਈ ਹੈ ਅਤੇ ਇਹਦੇ ਸੰਬੰਧ ਦੇ ਵਿੱਚ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ, ਲਿਖਤੀ ਹੁਕਮ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮੁੱਖ ਖੇਤੀਬਾੜੀ ਅਫਸਰ ਸਾਹਿਬਾਨ ਉਹਨਾਂ ਨੂੰ ਜਿਹੜੇ ਹੈਗੇ ਲਿਖਤੀ ਹੁਕਮ ਜਾਰੀ ਹੋ ਗਏ ਕਿ ਇਹ ਜਿਹੜੀ ਬੀਜ ਦੀ ਵਿਕਰੀ ਅਤੇ ਬਿਜਾਈ 'ਤੇ। ਤਾਂ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਹੈ, ਕਿਉਂਕਿ ਮੇਰਾ ਮਕਸਦ ਹੁੰਦਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ, ਤੁਹਾਡੇ ਨਾਲ ਜਿਹੜੀ ਹੈਗੀ ਜ਼ਰੂਰੀ ਨੁਕਤਾ ਸਾਂਝਾ ਕਰਨਾ, ਬਾਕੀ ਤੁਹਾਡੀ ਮਰਜ਼ੀ ਹੁੰਦੀ ਹੈ ਕਿ ਜਿਹੜੇ ਹੁਣ ਕਿਸਾਨ ਵੀਰ ਜਿਹੜੇ ਬੀਜ ਖਰੀਦ ਰਹੇ ਨਾ, ਉੱਥੇ ਨੁਕਸਾਨ ਤੋਂ ਬਚਣ ਵਾਸਤੇ ਆਪਾਂ ਖਾਸ ਗੱਲ ਦਾ ਖਿਆਲ ਕੀ ਰੱਖਣਾ। ਜਿਹੜਾ ਬੀਜ ਹੈ, ਬੀਜ ਜਿਹੜੀ ਵੀ ਕਿਸਮ ਤੁਸੀਂ ਖਰੀਦ ਰਹੇ, ਚਾਹੇ ਕੋਈ ਪੀ ਆਰ ਕਿਸਮ ਹੈ, ਚਾਹੇ ਕੋਈ ਬਾਸਮਤੀ ਦੀ ਕਿਸਮ ਹੈ, ਤਾਂ ਉਹਦੀ ਸ਼ੁੱਧਤਾ ਦੀ, ਉਹਦੀ ਕਿਸਮ ਦੀ ਗਰੰਟੀ ਤਾਂ ਹੁੰਦੀ ਹੈ ਜੇ ਤੁਹਾਨੂੰ ਪੱਕਾ ਬਿੱਲ ਮਿਲੇ। ਕੱਲ੍ਹ ਵੀ ਆਪਾਂ ਪੋਸਟ ਸਾਂਝੀ ਕੀਤੀ ਸੀ, ਕੋਈ ਕਿਸਾਨ ਵੀਰ ਕਹਿੰਦੇ ਕਿ ਜਿਹੜਾ ਪੂਸਾ ਚੁਤਾਲੀ ਦਾ ਬੀਜ ਵੀ ਮਿਲ ਰਿਹਾ, ਮਹਿੰਗੇ ਭਾਅ 'ਤੇ ਮਿਲ ਰਿਹਾ। ਤਾਂ ਤੁਸੀਂ ਇਹ ਨੋਟ ਕਰੋ, ਬੇਨਤੀ ਇਹ ਹੈ ਕਿ ਬੀਜ ਦੀ ਵਿਕਰੀ 'ਤੇ ਪੂਰਨ ਪਾਬੰਦੀ ਹੈ। ਜੇ ਤੁਹਾਨੂੰ ਕਿਸੇ ਦੁਕਾਨਦਾਰ ਤੋਂ ਜਾਂ ਤੁਸੀਂ ਕਿਸੇ ਦੁਕਾਨਦਾਰ ਤੋਂ ਬੀਜ ਲੈਂਦੇ ਆ ਜਾਂ ਤੁਹਾਨੂੰ ਕੋਈ ਵੇਚਦਾ, ਤਾਂ ਉਹਦੇ ਵਿੱਚ ਬਿੱਲ ਪੱਕਾ ਉਹ ਤੁਹਾਨੂੰ ਦੇ ਨਹੀਂ ਸਕਦਾ, ਨਾ ਤੁਹਾਨੂੰ ਬਿੱਲ ਮਿਲਣਾ। ਅਤੇ ਜੇ ਤੁਹਾਨੂੰ ਪੱਕਾ ਬਿੱਲ ਨਹੀਂ ਮਿਲੂਗਾ ਤਾਂ ਤੁਹਾਡੇ ਬੀਜ ਦੀ ਕੀ ਗਰੰਟੀ ਕਿ ਇਹ ਬੀਜ ਉਹੀ ਹੋਊਗਾ ਜੋ ਤੁਸੀਂ ਖਰੀਦਣਾ ਚਾਹੁੰਦੇ ਆ। ਅਤੇ ਜੇ ਇਹਦੇ ਵਿੱਚ, ਕਿਉਂਕਿ ਜੇ ਬੀਜ ਹੀ ਸਹੀ ਨਹੀਂ ਹੈਗਾ, ਜੇ ਬਿੱਲ ਹੀ ਨਹੀਂ ਤੁਹਾਨੂੰ ਮਿਲਿਆ, ਬੀਜ ਸਹੀ ਨਹੀਂ ਹੈ, ਤਾਂ ਉਹਦੇ ਵਿੱਚ ਤੁਹਾਨੂੰ ਕੱਲ੍ਹ ਨੂੰ, ਕਿਉਂਕਿ ਬੀਜ ਦੀ ਸ਼ੁੱਧਤਾ ਜੇ ਨਹੀਂ ਹੋਊਗੀ ਤਾਂ ਉਹਦੇ ਵਿੱਚ ਬਿਮਾਰੀ ਕੋਈ ਪੈ ਸਕਦੀ ਹੈ, ਉਹਦੇ ਵਿੱਚ ਕੋਈ ਕੀੜੇ ਮਕੌੜੇ ਦੀ ਸਮੱਸਿਆ ਜਾਂ ਉਹਦਾ ਝਾੜ ਦਾ ਪੋਟੈਂਸ਼ੀਅਲ ਉਨਾ ਨਹੀਂ ਹੋਊਗਾ। ਕਿਉਂਕਿ ਜਿਹੜੀ ਪੂਸਾ ਚੁਤਾਲੀ ਹੈ, ਇਹਦਾ ਸੀਡ ਪ੍ਰੋਡਕਸ਼ਨ ਆ ਨਾ, ਜਿਹੜੀ ਸੀਡ ਪ੍ਰੋਡਕਸ਼ਨ ਦਾ ਸਾਈਕਲ ਹੈ ਜਿਹੜਾ, ਉਹ ਪੰਜਾਬ 'ਚ ਦੋ ਹਜ਼ਾਰ ਤੇਈ ਤੋਂ ਬੰਦ ਹੈ। ਸੀਡ ਪੈਦਾ ਨਵਾਂ ਕਰਨਾ ਉਹ ਬੰਦ ਹੈ।
ਅਤੇ ਨਵਾਂ ਬੀਜ ਜਦੋਂ ਨਹੀਂ ਫਿਰ ਪੈਦਾ ਹੁੰਦਾ, ਹਰ ਸਾਲ ਸਰਕਲ ਦੇ ਵਿੱਚ ਨਹੀਂ ਹੁੰਦਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਜਿਹੜਾ centre I I A R I I C R ਹੈ, ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਜਿਹੜਾ ਪੂਸਾ ਚੁਤਾਲੀ ਵੱਧ ਸਮਾਂ ਲੈਂਦਾ, ਇਹਦਾ ਬੀਜ ਪ੍ਰੋਡਕਸ਼ਨ ਰੋਕੀ ਜਾਵੇ, ਤਾਂ ਉਹ ਇਹਨਾਂ ਨੇ ਸੀਡ ਪ੍ਰੋਡਕਸ਼ਨ ਦੇ ਸਰ ਸਾਈਕਲ 'ਚੋਂ ਕੱਢਤਾ ਸੀਗਾ। ਤਾਂ ਉਹਦੇ ਵਿੱਚ ਤੁਹਾਨੂੰ ਬੜਾ ਸਾਵਧਾਨ ਰਹਿਣ ਦੀ ਜ਼ਰੂਰਤ ਆ। ਮੇਰਾ ਮਕਸਦ ਹੈਗਾ, ਮੇਰਾ ਕੰਮ ਹੈਗਾ ਤੁਹਾਨੂੰ ਦੱਸਣਾ, ਬਾਕੀ ਮਰਜ਼ੀ ਤੁਹਾਡੀ ਹੈ ਕਿ ਆਪਣਾ ਕਿਸੇ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ। ਜਿਹੜਾ ਵੀ ਤੁਸੀਂ ਬੀਜ ਖਰੀਦ ਖਰੀਦਦੇ ਆ, ਦੁਕਾਨਦਾਰ ਨੂੰ ਕਹੋ ਕਿ ਇਹਦਾ ਪੱਕਾ ਬਿੱਲ ਦਿਓ, ਜਿਹਦੇ ਉੱਤੇ ਫਰਮ ਦਾ ਨਾਂ, ਲਾਇਸੈਂਸ ਨੰਬਰ ਵਗੈਰਾ ਲਿਖਿਆ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।